ਜੇ ਗੁਰੂ ਨਾਨਕ ਦੇ ਦਰ ਤੇ ਅਰਦਾਸ ਕਰਕੇ ਜਾਂਦੇ ਹੋ ਤੇ ਮਨ 'ਚ ਇਹ ਖਿਆਲ ਨਾ ਰੱਖੋ ਕਿ ਪਤਾ ਨਹੀਂ ਗੁਰੂ ਸਾਹਿਬ ਸੁਣਨਗੇ ਜਾਂ ਨਹੀਂ ਸੁਣਨਗੇ, ਪੂਰੀ ਕਰਨਗੇ ਜਾਂ ਨਹੀਂ ਕਰਨਗੇ। ਜਦੋਂ ਇੱਕ ਵਾਰੀ ਅਰਦਾਸ ਕਰ ਲਈ ਤੇ ਜ਼ਿਹਨ ਦੇ ਵਿੱਚ ਇੱਕੋ ਗੱਲ ਰੱਖੋ ਕਿ ਮੈਂ ਆਪਣਾ ਦੁੱਖੜਾ, ਆਪਣਾ ਦੁੱਖ ਗੁਰੂ ਨੂੰ ਦੱਸ ਦਿੱਤਾ, ਗੁਰੂ ਜਾਣੇ ਤੇ ਗੁਰੂ ਦਾ ਕੰਮ ਜਾਣੇ। ਇੱਕੋ ਭਾਵਨਾ ਰੱਖੋ। ਜੇ ਗੁਰੂ ਨਾਨਕ ਦੇ ਦਰ ਤੇ ਅਰਦਾਸ ਕਰਕੇ ਜਾਂਦੇ ਹੋ ਤੇ ਮਨ 'ਚ ਇਹ ਖਿਆਲ ਨਾ ਰੱਖੋ ਕਿ ਪਤਾ ਨਹੀਂ ਗੁਰੂ ਸਾਹਿਬ ਸੁਣਨਗੇ ਜਾਂ ਨਹੀਂ ਸੁਣਨਗੇ, ਪੂਰੀ ਕਰਨਗੇ ਜਾਂ ਨਹੀਂ ਕਰਨਗੇ। ਜਦੋਂ ਇੱਕ ਵਾਰੀ ਅਰਦਾਸ ਕਰ ਲਈ ਤੇ ਜ਼ਿਹਨ ਦੇ ਵਿੱਚ ਇੱਕੋ ਗੱਲ ਰੱਖੋ ਕਿ ਮੈਂ ਆਪਣਾ ਦੁੱਖੜਾ, ਆਪਣਾ ਦੁੱਖ ਗੁਰੂ ਨੂੰ ਦੱਸ ਦਿੱਤਾ, ਗੁਰੂ ਜਾਣੇ ਤੇ ਗੁਰੂ ਦਾ ਕੰਮ ਜਾਣੇ। ਇੱਕੋ ਭਾਵਨਾ ਰੱਖੋ।